ਟਾਂਗਾ ਚੱਕ ਲਿਆ ਭੈਣ ਚੋਦ ਸਾਰੇ, ਟਾਂਗਾ ਲਿਆਓ ਉੱਥੋਂ ਚੱਕ ਕੇ। ਚਲੋ ਜੀ। ਆ ਚੱਕੋ, ਆ ਲੈ ਜਾਓ, ਲੈ ਸਮਾਨ ਚੱਕ ਲੈ ਜਾਓ ਇਹਨਾਂ ਦਾ। ਨਿਕਲੋ ਬਾਹਰ। ਨਿਕਲੋ, ਨਿਕਲੋ। ਲੇਬਰ ਕੱਢੋ ਪਹਿਲਾਂ ਸਰ, ਲੇਬਰ ਕੱਢੋ।
ਆ ਜਾਓ।
ਐ ਨਹੀਂ ਹੋਣਾ ਕੰਮ ਇੱਥੇ।
ਅੱਗੇ ਆਓ ਨਾ ਸਾਰੇ ਜਣੇ। ਹੋਰ ਕੀ?
ਨਰਮ ਸ਼ੈਲੀ ਨਾਲ ਗੱਲ ਨਹੀਂ ਬਣਨੀ। ਹਾਂ, ਨਾਲ ਗੱਲ ਨਹੀਂ ਬਣਨੀ,
ਇਹਨਾਂ ਨੂੰ ਬੰਦ ਕਰਾਓ, ਲੇਬਰ ਨੂੰ ਸਾਰੀ ਲੇਬਰ ਬੰਦ ਹੋਵੇ ਪਹਿਲਾਂ ਤਾਂ।
ਕੋਈ ਹੱਥ ਜੋੜੋਗੇ, ਕੁਛ ਨਹੀਂ ਹੋਣਾ।
ਅੱਗੇ ਆ ਜਾਓ, ਸਾਰੇ ਆ ਜਾਓ ਅੱਗੇ।
ਲੇਬਰ ਕੱਢੋ, ਲੇਬਰ ਆਓ ਉਧਰ ਜਾਓ ਨੀਚੇ। ਨੀਚੇ ਘਸੀਟ ਕੇ ਲਿਆਵਾਂਗੇ, ਨੀਚੇ, ਨੀਚੇ ਉਤਰੋ ਸਾਰੇ। सुना तुम लोगों ने? सुना कि नहीं सुना?
ਲੇਬਰ ਬੰਦ ਕਰੋ ਪਹਿਲਾਂ।
ओए, निकलो, निकलो। 5 मिनट में बाहर आ जाओ, नहीं तो सबको फूक देंगे।
ਸਾਰੇ ਪਾਸੇ ਇੰਨੀਆਂ ਬਿਮਾਰੀਆਂ ਫੈਲ ਆਲਰੇਡੀ ਦੇਖ ਚੁੱਕੀ ਹੈ ਕਿ ਕਿੰਨੇ ਬ੍ਰੇਨ ਟਿਊਮਰ ਇਸ ਏਰੀਆ ਦੇ ਵਿੱਚ। ਉਹ ਬੁਲਾ ਰਹੇ ਨੇ,
ਉਹਨੂੰ ਤੁਸੀਂ ਕੁਛ ਕਹਿ ਨਹੀਂ ਰਹੇ ਹੈਗੇ। ਬਾਹਰ ਆਏ ਤੁਸੀਂ ਕੁਛ ਕਹਿ ਨਹੀਂ ਰਹੇ ਹੈਗੇ ਆਪਣੇ ਘਰ ਵਾਲੇ ਨੂੰ। ਬਾਹਰ ਆਏ ਤੁਸੀਂ ਸੌਰੀ ਕਾਹਦੀ ਮੰਗ ਰਹੇ ਪੁਲਿਸ ਵਾਲਿਆਂ ਤੋਂ, ਜੇ ਉਹਨਾਂ ਨੇ ਗਲਤੀ ਕੀਤੀ ਹੈ?
ਕਿਹੜੀ ਸੌਰੀ?
ਪੁਲਿਸ ਵਾਲੇ ਕੋਲ ਸੌਰੀ ਕਹਿ ਰਹੇ ਨੇ, ਕਹਿੰਦੇ ਮੈਡਮ ਸੌਰੀ ਮੰਗ ਰਹੀ ਹੈ।
ਪ੍ਰੈਸ਼ਰ ਕਿਸ ਗੱਲ ਦੀ ਸੌਰੀ? ਹੈਲਥ ਮਿਨਿਸਟਰ ਨੂੰ ਤੁਸੀਂ ਤੁਸੀਂ ਮਿਨਿਸਟਰਾਂ ਤੋਂ ਬਾਹਰ ਆ ਰਹੇ ਇਹ ਗਲਤ ਗੱਲ ਹੋ ਰਹੀ ਹੈ।
ਇਹਨਾਂ ਨੇ ਲਵਾਏ ਨੇ। ਕੋਠੇ ਚੜ੍ਹ ਕੇ। ਸਰਵੇ ਕਰਨ ਆਏ ਸੀ ਇਹਨਾਂ ਦੇ ਮਾਸਟਰ ਜੀ ਦੇ ਵੱਡੇ ਭਰਾ ਦੇ ਘਰ। ਸੁਣੋ ਤੇ ਮੇਰੀ ਗੱਲ, ਪਹਿਲਾਂ ਗੱਲ ਸੁਣੋ।
ਟਾਵਰ ਵਾਸਤੇ
ਸਾਡੇ ਕੋਲ ਪੇਪਰ ਹੈਗੇ ਨੇ।
ਬਾਹਰ ਹੁਆ।
ਹੋਏ ਸੀਗੇ।
ਅੰਦਰੋਂ ਤੁਸੀਂ ਬਾਹਰ ਨਹੀਂ ਨਿਕਲਦੇ।
ਨਹੀਂ, ਬਾਹਰ
ਨਹੀਂ, ਬਾਹਰ ਨਹੀਂ ਨਿਕਲਦੇ। ਬੱਚੇ ਬਣਾ ਲਓ ਵੀਡੀਓ ਉਹਨਾਂ ਦੀ ਸਾਰਿਆਂ ਦੀ।
ਜਦੋਂ ਪਬਲਿਕ
ਕੰਮ ਸ਼ੁਰੂ ਕਰਕੇ ਦਿਓ, ਚਲੋ।
ਉਹ ਕਹਿੰਦੇ ਵੀ ਸਾਡੇ ਘਰ ਦਾ
ਹੋ ਜਾਓ ਜੀ, ਮੇਰੀ ਗੱਲ ਸੁਣ ਲਓ ਇੱਕ ਮਿੰਟ, ਜ਼ਿਆਦਾ ਤਿੱਤਰ ਹੋ ਜਾਓ। ਕੰਮ ਸ਼ੁਰੂ ਕਰ ਲਓ, ਇੱਥੇ ਮੈਂ ਉਹਨਾਂ ਨੂੰ।
ਅਸੀਂ ਰੋਟੀ ਇੰਨੀ ਖਾਈ ਜਾਂਦੇ ਹਾਂ, ਇਹਨਾਂ ਦੇ ਕੰਮ ਨਹੀਂ ਹੈਗੇ।
ਅਸੀਂ ਆਪਣੇ ਆਪਣੇ ਫਾਦਰ ਇਨ ਲਾਅ ਨੂੰ ਖੋ ਦਿੱਤੇ, ਅਸੀਂ ਚੁੱਪ ਕਰ
ਜਦ ਪਬਲਿਕ ਆਬਜੈਕਸ਼ਨ ਕਰ ਰਹੇ, ਫਿਰ ਤੁਸੀਂ ਕੋਲੋਂ ਲਵਾ ਲਏ। ਇਹ ਥੋੜਾ ਤੁਸੀਂ ਇਕੱਲੇ ਹੋ, ਇੱਕ ਇਕੱਲੇ ਹੋ। You are alone, ਠੀਕ ਹੈ? ਪੂਰਾ
ਆਪੇ ਰੁਕ ਲੈਣਾ ਚਾਹੀਦਾ ਸੀਗਾ।
ਕੋਈ ਉਹਨੂੰ ਕੁਝ ਨਹੀਂ ਆਇਆ ਉਹਨਾਂ ਨੇ। ਭਈਏ ਸੀਗੇ ਸਾਰੇ।
ਭਈਆ, ਭਈਆ ਬੰਦਾ ਨਹੀਂ ਹੈਗਾ।
ਉਹ ਭਈਏ ਦੌੜ ਰਹੇ
ਐਸੀਆਂ ਗਾਲਾਂ ਕੱਢ ਕੇ ਗਿਆ ਤੁਹਾਡਾ ਘਰ ਵਾਲਾ।
ਉਹ ਕਹਿੰਦੇ ਕਿ ਕਰਕੇ ਦੇਖ ਲਓ, ਕੋਈ ਗਾਲਾਂ ਨਹੀਂ ਕੱਢੀਆਂ, ਕੋਈ ਗਾਲਾਂ ਨਹੀਂ ਕੱਢੀਆਂ।
ਓਹੋ, ਓਹੋ, ਟਾਵਰ ਪਿੱਛੇ ਤੁਸੀਂ ਇਕੱਠੇ ਗਾਲਾਂ ਨਹੀਂ ਕੱਢੀਆਂ? ਮੈਂ ਗਾਲਾਂ ਦੱਸ ਨਹੀਂ ਸਕਦੀ ਭਾਜੀ, ਮੈਂ ਗਾਲਾਂ ਦੱਸ ਨਹੀਂ ਸਕਦੀ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਸੰਧੂ ਸਾਹਿਬ ਨੇ ਘਰ ਵਾਲੇ ਨੇ।
ਮੇਰੀ ਗੱਲ ਸੁਣੋ।
संधू साहब, आप पावर दिखाने की बात कर रहे हो क्या? नहीं, नहीं, बाद में क्या होगा? बाद में क्या होगा? बाद में क्या होगा?
ਕੀ ਕਰ ਲੋਗੇ ਬਾਅਦ?
ਤੁਹਾਡਾ ਫੈਮਿਲੀ ਰਿਲੇਸ਼ਨ ਤੁਸੀਂ ਖਰਾਬ ਕਰ ਰਹੇ ਹੋ ਇੱਕ ਟਾਵਰ ਪਿੱਛੇ ਭਈਆ।
ਸਾਰਾ ਏਰੀਆ ਸਭ ਅਗੇਂਸਟ ਹੈ।
ਹਾਂ।
ਮੈਂ ਵੀ ਤਾਂ ਇਹੀ ਗੱਲ ਕਰ ਰਿਹਾ।
ਇੱਕ ਮਿੰਟ, ਇੱਕ ਮਿੰਟ।
ਵੀ ਉਹ ਟਾਵਰ ਲੱਗੇ ਜਦੋਂ ਬੰਦਿਆਂ ਨੇ ਦੱਸਿਆ ਵੀ ਮੇਰੇ ਘਰ ਦੇ ਵਿੱਚ ਨਹੀਂ, ਮੈਂ ਕਿਸੇ ਦੇ
आप भी अगेंस्ट है ना उनके?
ਹਾਂ,
ਬੋਲਿਆ ਹੀ ਨਹੀਂ।
ਸਾਰੇ ਸੀਗੇ, ਸਾਰੇ ਬੋਲੇ।
ਕਿਸੇ ਦੇ ਅਗੇਂਸਟ ਨਹੀਂ ਬੋਲਿਆ।
आज हमारे सामने तो लगा नहीं वो।
हाँ, अगर हमारे सामने लगता तो वो भी अच्छा, उनके लगा।
4.5 ਇੰਚੀ ਜੋ ਕੰਧਾਂ ਸੀਗੀਆਂ ਤੇ ਇਹਨਾਂ ਨੇ ਜਵਾਬ ਦਿੱਤਾ। ਧਾਲੀਵਾਲ ਸਾਹਿਬ ਨੇ ਕਹਿਤਾ ਵੀ ਮੇਰੀਆਂ
वो सफर हो रहे हैं ना।
ਆ ਕੈਂਸਰ ਕਿਸੇ ਇਹਨਾਂ ਤੱਕ ਹੋਇਆ, ਬਜ਼ੁਰਗ ਬੈਠੇ ਨੇ।
सारे वो सभी कह रहे हैं, अब उनके बिल्कुल पास है।
मदर को भी ऑपरेट हुआ है, गूगल हो रहा है यार, मम्मी को क्या हुआ है?
ब्रेन ट्यूमर।
ਇਹ ਇੱਥੇ ਆ ਕੇ ਹੋ ਗਿਆ, ਉਹ ਪਰਲੇ ਬੰਨੇ ਪਰਲਾ ਘਰ ਨਹੀਂ ਹੈਗਾ।
मेरे फादर मेरे फादर को कैंसर डिटेक्ट
ਉਹ ਨਾਲ ਘਰ ਨਹੀਂ।
ਇੱਕ ਮਿੰਟ।
सबको
ਇੱਕ ਮਿੰਟ, ਆਰਾਮ ਨਾਲ ਗੱਲ ਕਰੋ। ਆਹੀ ਦਲੀਲ ਉਦੋਂ ਮੈਡਮ ਦੇ ਰਹੇ ਸੀਗੇ, ਸਾਰਿਆਂ ਨੂੰ ਕਰੋਨਾ ਹੋ ਗਿਆ।
अंकल जी।
ਸਾਡੇ ਘਰ ਦੇ ਸੀਨੀਅਰ ਸਿਟੀਜ਼ਨ ਨੇ, ਤੁਹਾਨੂੰ ਨਹੀਂ ਹੈਗੀ ਤੁਹਾਡੀ।
आप समझाओ, आप बड़े हो, हम तो हम तो छोटे हैं उम्र में।
ਦੇਖੋ, ਅਸੀਂ ਤਾਂ ਤੁਹਾਡੇ ਤੋਂ ਛੋਟੇ ਜੀ ਕਰਕੇ ਕਹਿ ਰਹੇ ਹੋ।
ਉਹ ਕੰਧਾਂ ਨਹੀਂ ਸੀ ਲਾਉਣੀ ਇਹਨਾਂ, 4.5 ਇੰਚ ਵਿੱਚ ਕੰਧਾਂ ਨੇ ਛੋਟੀਆਂ, ਠੀਕ ਹੈ? ਥੱਲੇ ਖੜੇ ਸੀ ਧਾਲੀਵਾਲ ਸਾਹਿਬ ਪਰਲੇ ਪਾਸੇ। ਹੁਣ ਤੱਕ ਗੱਲ ਸੁਣ ਲੈ, ਮੇਰੀ ਗੱਲ ਸੁਣ ਲਓ।
आप कितने अगेंस्ट थे?
ਸੁਣ ਲਓ ਮੇਰੀ ਪਹਿਲਾਂ ਗੱਲ ਸੁਣ ਲਓ, ਮੇਰੀ ਗੱਲ ਸੁਣੋ ਪਹਿਲਾਂ।
ਮੇਰੀ ਗੱਲ नहीं लगना चाहिए।
ਤੁਸੀਂ ਪਹਿਲਾਂ ਮਹੱਲੇ ਦਾ ਕੰਸੈਂਟ ਲਿਆ ਵੀ ਅਸੀਂ ਆ ਲਾਉਣ ਲੱਗੇ ਹਾਂ? ਦੋ ਘਰ, ਇੱਕ ਮਿੰਟ, ਦੋ ਘਰਾਂ ਦੇ ਨਾਂ ਦੱਸ।
ਯਾਰ ਬੇਟੇ।
ਦੋ ਘਰਾਂ ਦੋ ਘਰਾਂ ਦੇ ਨਾਂ ਦੱਸੋ ਜਿਨ੍ਹਾਂ ਨੇ ਤੁਹਾਨੂੰ
ਇੱਕ ਦੱਸ ਦਿਓ ਸਾਰੇ।
ਜਿਨ੍ਹਾਂ ਨੇ ਤੁਹਾਨੂੰ ਕੰਸੈਂਟ ਦਿੱਤਾ ਕਿ ਹਾਂ ਤੁਸੀਂ ਲਵਾ ਲਓ।
ਕੰਸੈਂਟ ਇੱਥੋਂ ਨਾਲ ਲੱਗੇ ਪਾਈਪਾਂ ਹੀ ਲਾਈਆਂ ਉਹਨਾਂ ਨੇ ਘਰ।
ਉਹਨਾਂ ਨੂੰ ਤੁਸੀਂ ਕਿਹਾ ਵੀ ਉਹ ਪਾਉਣ
ਦੱਸੋ। ਉਹ ਕਹਿੰਦੇ ਸਰ ਲੈਂਟਰ ਡਾਲ ਰਹੇ ਆ, ਆਹ ਖੜੇ
ਲੈਂਟਰ ਪਾ ਲੱਗੇ
ਸੀ। ਕੀ ਪੈਣਾ ਫਿਰ?
ਫਿਰ ਉਹ ਬਾਈ ਦੇਖਿਓ ਕੀ ਹੋਊਗਾ।
ਬਾਅਦ ਚ ਕੀ ਦੇਖਿਓ?
ਅੱਛਾ, ਹੁਣ ਮੇਰੀ ਹੁਣ ਟਾਵਰ ਲੱਗੇ ਹੋਏ ਨੇ।
ਮੈਂ ਬੀਕਾਨੇਰ ਰਹਿਣਾ।
ਨਹੀਂ।
ਮੇਰੀ ਗੱਲ ਸੁਣੋ।
ਆਪਾਂ
ਖਾਣ
ਤੁਸੀਂ ਐਸੇ ਕਰੋ।
ਹਾਈ ਰੇਜ਼ ਨਿਕਲਦੀਆਂ ਇਹਦੇ ਵਿੱਚੋਂ। ਉਹਨਾਂ ਨੂੰ ਪੜੋ, ਡਿਟੇਲ ਪੜੋ ਉਹਨਾਂ ਦੀ।
आपको भी दिक्कत होगी, हमें नहीं, आपको भी
सबसे पहले आपको ही होनी है, बाद में ही होनी है।
आप क्यों, आप इस चीज क्यों मेरे को पता नहीं संधू साहब क्यों अड़ गए हो।
गलत कर रहे हो भैया। ਤੁਸੀਂ ਬਹੁਤ ਗਲਤ ਕਰ ਰਹੇ ਹੋ।
क्यों अड़ रहे हो?
ਇਹ ਕੀ ਮਜਬੂਰੀ ਕੀ ਹੈ ਤੇਰੀ ਲਾਉਣ ਦੀ?
ये अड़ी है, आपकी अड़ी है, हमारी अड़ी है, लगवा के निकालो।
ਚਲੋ ਠੀਕ ਹੈ।
ਨਹੀਂ, ਇਸ ਗੱਲ ਦੀ ਪ੍ਰੋਬਲਮ।
ਬਾਹਰ ਤਾਂ ਨਹੀਂ ਆਪਾਂ ਲੋਕਾਂ ਨੂੰ ਜੱਫੀਆਂ ਪਾਉਂਦੇ।
ਉਹੀ ਤਾਂ ਗੱਲ ਖਾਮ ਅੱਗੇ ਨਾ ਅੱਗੇ ਚੱਲ ਕੇ ਫਿਰ ਕੀ ਹੋ ਜਾਊਗਾ? ਸਾਡੇ ਜਵਾਕ ਹੈ ਨਹੀਂ, ਅਸੀਂ ਨਹੀਂ ਅੱਗੇ ਵਿੱਚ ਰਹਿੰਦੇ।
ਤੁਹਾਨੂੰ
ਨਹੀਂ, ਫਿਰ ਇਹ ਤੁਹਾਡੀ ਦਿਮਾਗ ਸੋਚ ਹੋਣੀ ਚਾਹੀਦੀ ਹੈ।
ਸਾਨੂੰ ਆਪਣੇ
ਹਾਂ, ਬੱਚੇ ਛੋਟੇ ਛੋਟੇ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਤੇ ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ। ਪਰਸੋਂ ਦੀ ਗੱਲ ਹੈ, ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲੀ ਇਹਨਾਂ ਦੀ ਗਲਤੀ ਜਿਹੜੀ ਹੈ, ਇਹਨਾਂ ਨੇ ਝੂਠ ਬੋਲਿਆ ਵੀ ਅਸੀਂ ਲੈਂਟਰ ਪਾ ਰਹੇ ਹਾਂ। ਹੁਣ ਵੀ ਝੂਠ ਬੋਲ ਰਿਹਾ। ਕਹਿੰਦਾ ਹੁਣ ਵੀ ਤਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਹਿੰਦਾ ਅਸੀਂ ਤਾਂ ਲੈਂਟਰ ਪਾ ਰਹੇ ਹਾਂ। ਤੇ ਮੈਂ ਕਿਹਾ ਉਸ ਤੋਂ ਬਾਅਦ ਤਾਂ ਟਾਵਰ ਲਵਾਉ। ਕਹਿੰਦਾ ਬਾਅਦ ਦੀ ਬਾਅਦ ਦੇਖਾਂਗੇ। ਉਸ ਦਿਨ ਵੀ ਇਹਨਾਂ ਨੇ ਝੂਠ ਬੋਲ ਕੇ ਉੱਥੋਂ ਜਿਹੜੇ ਇਹਨਾਂ ਦੇ ਨੇਬਰ ਨੇ, ਨਾਲ ਦਾ ਘਰ ਹੈ, ਉਹਨਾਂ ਨੂੰ ਝੂਠ ਬੋਲ ਕੇ ਵੀ ਅਸੀਂ ਲੈਂਟਰ ਪਾਉਣਾ ਤਾਂ ਸਾਨੂੰ ਸਮਾਨ ਉੱਪਰ ਲਿਜਾਣ ਲਈ ਇੱਥੇ ਪੌੜੀ ਵਗੈਰਾ ਲਾਉਣ ਦਿਓ। ਝੂਠ ਬੋਲ ਕੇ ਇਹਨਾਂ ਨੇ ਕੰਮ ਸ਼ੁਰੂ ਕਰਾਇਆ। ਜਦ ਸਾਨੂੰ ਪਤਾ ਲੱਗਿਆ ਵੀ ਨਹੀਂ, ਇੱਥੇ ਟਾਵਰ ਲੱਗ ਰਿਹਾ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੀ ਲੇਬਰ ਹੈ ਉਹਨਾਂ ਨਾਲ ਮਾੜੀ ਮੋਟੀ ਬਹਿਸ ਹੋਈ ਜਾਂ ਕੁਝ ਹੋਇਆ। ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ, ਸਾਡੇ ਨੇਬਰ ਨੇ ਆਪਣੇ ਸੰਜੀਵ ਸਰ, ਉਹਨਾਂ ਦੇ ਉੱਤੇ ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਕਿ ਜੀ ਇਹ ਸਾਡੀ ਲੇਡੀ ਨੂੰ ਗਾਲ ਕੱਢ ਰਿਹਾ ਸੀ ਜਾਂ ਮੈਨੂੰ ਗਾਲ ਕੱਢ ਰਿਹਾ ਸੀ। ਰਾਤ ਨੂੰ ਇਹਨਾਂ ਨੇ ਪੁਲਿਸ ਨੂੰ ਵੀ ਕਾਲ ਕੀਤੀ। ਹੁਣ ਉਹ ਸੱਚਾਈ ਕੀ ਹੈ? ਹੁਣ ਤੁਸੀਂ ਖੁਦ ਰਿਕਾਰਡ ਕੀਤਾ, ਇਹਨਾਂ ਨੇ ਗਾਲਾਂ ਕਿੰਨੇ ਕੱਢੀਆਂ, ਠੀਕ ਹੈ ਜੀ? ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕੰਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਹਾਂ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕੰਸੈਂਟ ਨਹੀਂ ਲਿਆ। ਦੂਜੇ ਨੰਬਰ ਤੇ ਇਹਨਾਂ ਦਾ ਸਟਰਕਚਰ ਘੱਟੋ ਘੱਟ 25 26 ਸਾਲ ਪੁਰਾਣਾ, ਠੀਕ ਹੈ ਜੀ, ਉਹਦੇ ਉੱਤੇ ਟਾਵਰ ਲੱਗ ਨਹੀਂ ਸਕਦਾ।
ਤੀਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਇੰਨੇ ਸੀਨੀਅਰ ਸਿਟੀਜ਼ਨ ਨੇ, ਮੇਰੇ ਫਾਦਰ ਸੀਨੀਅਰ ਸਿਟੀਜ਼ਨ ਨੇ, ਕਈਆਂ ਨੂੰ ਮੈਡੀਕਲ ਇਸ਼ੂਜ਼ ਨੇ, ਕਿਸੇ ਦੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਉਲਟਾ ਕਹਿ ਰਹੇ ਨੇ ਕਿ ਸਾਡੇ ਵੀ ਇੱਥੇ ਪੋਤੇ ਦੋਤੇ ਆਉਂਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹਨਾਂ ਨੂੰ ਨਹੀਂ ਕੁਝ ਹੋ ਰਿਹਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ
ਨਹੀਂ, ਤੁਹਾਡੇ ਐਮਸੀ ਵੀ ਹੈਗੇ, ਤੁਹਾਡੇ ਐਮਸੀ ਨਾਲ ਸਹਿਮਤੀ ਹੋਈ ਹੈ ਕੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ। ਇਹ ਇਕੱਲੇ ਹੀ ਨੇ ਜੀ, ਠੀਕ ਹੈ, ਇਹਨਾਂ ਨਾਲ ਕੋਈ ਸਾਡੇ ਨਾਲ ਨੇ, ਸਾਰੇ ਸਾਡੇ ਨਾਲ ਨੇ, ਸਾਰਿਆਂ ਨੂੰ ਪਤਾ ਜੀ ਕੰਮ ਗਲਤ ਕਰ ਰਹੇ ਨੇ।
ਐਮਸੀ ਤੁਹਾਡੇ ਨਾਲ ਨਹੀਂ, ਉਹਨਾਂ ਨਾਲ? ਐਮਸੀ ਨੇ ਕਿਉਂ ਨਹੀਂ ਹੈਗੇ ਤੁਹਾਡੇ, ਕੀ ਉਹਨਾਂ?
ਉਹ ਹੱਲੇ ਮੇਰੇ ਖਿਆਲ ਨਾਲ ਇੱਥੇ ਘਰੇ ਨਹੀਂ ਹੈਗੇ। ਸਾਡੀ ਗੱਲ ਹੋਈ ਹੈ ਸਵੇਰੇ ਉਹਨਾਂ ਨਾਲ, ਉਹਨਾਂ ਦੇ ਸਾਈਨ ਨੇ, ਪੂਰੇ ਮਹੱਲੇ ਦੇ ਸਾਈਨ ਨੇ, ਤੁਹਾਨੂੰ ਪੇਪਰ ਵੀ ਅਸੀਂ ਦਿਖਾ ਦਾਂਗੇ, ਠੀਕ ਹੈ ਜੀ। ਆ ਗਏ ਆਪਣੇ, ਹਾਂਜੀ।
ਅਗਲਾ ਸਟੈਪ ਕੀ ਤੁਹਾਡਾ ਜੇ ਕੋਈ ਨਾ ਕੋਈ?
ਅਗਲਾ ਸਟੈਪ ਦੇਖੋ ਜੀ, ਅਸੀਂ ਤਾਂ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਨੀ ਸੀ, ਉਹ ਤਾਂ ਅਸੀਂ ਕਰਤੀ। ਮੀਡੀਆ ਨੂੰ ਵੀ ਅਸੀਂ ਇੱਥੇ ਬੁਲਾਇਆ। ਸਭ ਤੋਂ ਪਹਿਲੀ ਗੱਲ ਜਿਹੜੀ ਮਹੱਲੇ ਦੇ ਵਿੱਚ ਹੁੰਦੀ ਹੈ ਕਿ ਇੱਕ ਆਪਾਂ ਕਿਉਂਕਿ ਸਾਰਿਆਂ ਨਾਲ ਸਹਿਚਾਰ ਆਪਣਾ, ਪਹਿਲਾਂ ਆਪਾਂ ਪਿਆਰ ਨਾਲ ਸਮਝਾਉਂਦੇ ਹਾਂ। ਕੱਲ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰਿਕੁਐਸਟ ਕਰਨ ਲਈ ਅਸੀਂ ਆਏ ਸੀ, ਆਪ ਤੋਂ ਆਏ ਨੇ, ਉਹਨਾਂ ਦੀ ਵਾਈਫ ਬਾਹਰ ਆਈ ਤੇ ਜੋ ਉਹਨਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ, ਉਹ ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਲਿਓ। ਉਹ ਤਾਂ ਤੁਸੀਂ ਹੁਣ ਵੀ ਦੇਖ ਲਿਆ ਇਹਨਾਂ ਦੀ ਟੋਨ ਕੀ ਹੈ। ਠੀਕ ਹੈ, ਕਾਨੂੰਨ ਦੇ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਗਲਤ ਕੰਮ ਹੋਵੇ, ਸਾਰਿਆਂ ਨੇ ਇਕੱਠੇ ਰਹਿਣਾ। ਅਸੀਂ ਤਾਂ ਕਾਨੂੰਨ ਦੇ ਹਿਸਾਬ ਨਾਲ ਚੱਲਾਂਗੇ, ਪਰ ਜੇ ਧੱਕਾ ਕਰਨਗੇ ਜਾਂ ਕੁਝ ਇਦਾਂ ਦਾ ਕਰਾਂਗੇ, ਫਿਰ ਤੁਸੀਂ ਮੀਡੀਆ ਵਾਲੇ ਸਾਥੀ ਸਾਡੇ ਨਾਲ ਹੋ, ਠੀਕ ਹੈ ਜੀ। ਅਗਲਾ ਸਟੈਪ ਜੋ
ਵੀ ਇਹਨਾਂ ਦੇ ਨਾਲ ਨਹੀਂ ਹੈ।
ਆਪਣਾ ਨਾਂ ਦੱਸੋ।
मेरा नाम सुखप्रीत है, ठीक है। हम इसी पीछे, इनके बिल्कुल पीछे ही रहते हैं। ਹਾਂਜੀ, ਘੁਮਨ ਨਗਰ, ਘੁਮਨ ਨਗਰ। ਇਹ ਉਸ ਦਿਨ ਇਹਨਾਂ ਨੇ ਇਹ ਜਿਹੜਾ ਐਕਸ਼ਨ ਕੀਤਾ ਜੋ ਵੀ, ਉਹਨੂੰ ਸਾਰਾ ਏਰੀਆ ਮਿਲ ਕੇ ਉਹਨੂੰ ਅਗੇਂਸਟ ਕਰ ਰਿਹਾ ਸੀਗਾ ਕਿ ਨਹੀਂ ਹੋਣਾ ਚਾਹੀਦਾ। ਫਿਰ ਇਹਨਾਂ ਨੇ ਪਰਸਨਲ ਇਸ਼ੂ ਬਣਾ ਲਿਆ ਜੀ, ਗਾਲਾਂ ਕੱਢੀਆਂ। ਗਾਲਾਂ ਤਾਂ ਸਾਰਾ ਏਰੀਆ ਬੋਲ ਰਿਹਾ ਸੀ, ਲੇਬਰ ਨੂੰ ਕੱਢ ਰਹੇ ਸੀਗੇ। ਉਹ ਕਹਿੰਦੇ, ਹੁਣ ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਜੀ ਉਹ ਤਾਂ ਰਿਵਾਲਵਰ ਲੈ ਕੇ ਆ ਰਹੇ ਸੀ, ਅਸੀਂ ਰੋਕਿਆ। ਮਤਲਬ ਤੁਹਾਡੇ ਕੋਲ ਰਿਵਾਲਵਰ ਹੈ ਤਾਂ ਤੁਸੀਂ ਉਹਦਾ ਮਿਸਯੂਜ਼ ਇੱਕ ਏਰੀਆ ਦੇ ਉੱਪਰ ਕਰੋਗੇ? ਕਿਹਨੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤਾ ਹੈ?
ਪਹਿਲਾਂ ਤਾਂ ਐਮਸੀ ਵੀ ਐਮਸੀ ਨਾਲ ਕੋਈ ਗੱਲਬਾਤ ਨਹੀਂ ਹੋਈ ਐਮਸੀ
ਉਹਨਾਂ ਨੇ ਸਾਈਨ ਕਰੇ ਹੈ ਕਿ ਨਹੀਂ, ਇਹ ਖਿਲਾਫ ਹੈ ਵੀ ਇਹ this is wrong activity, ਉਹਨਾਂ ਨੇ ਕੀਤਾ। ਉਹ ਮਿਸਟਰ ਕੌਣ ਸੀਗੇ, ਗੁਰਖਪਾਲ ਜੀ।
ਗੁਰਖਪਾਲ ਜੀ।
ਉਹਨਾਂ ਨੂੰ ਸਾਰੇ ਏਰੀਆ ਨੇ ਮਿਲ ਕੇ ਬਣਾਇਆ।
ਵਗੈਰਾ ਕੀਤੀ ਹੋਵੇ?
ਹਾਂਜੀ।
ਕੋਈ ਹਾਈ ਅਥਾਰਟੀ ਨੂੰ ਕੰਪਲੇਂਟ ਕੀਤੀ ਹੋਵੇ, ਡੀਸੀ ਨੂੰ ਜਾਂ?
ਹਾਂਜੀ।
ਉਹ ਵੀ ਸਾਰੇ ਐਕਸ਼ਨਸ ਹੋ ਰਹੇ ਆ, ਆਪ ਇਹ ਸਾਰੇ ਜਾਣੇ ਸੀ।
ਔਰ ਸਭ ਦੇ ਸਾਈਨਡ ਹੈ ਪੇਪਰ ਦੇ ਉੱਤੇ, ਸਾਈਨ ਕੀਤੇ ਹੋਏ ਆ ਹਰ ਕਿਸੇ ਨੇ ਪੇਪਰ ਦੇ ਉੱਤੇ।
ਐਲੀਗੇਸ਼ਨ ਲਗਾ ਰਹੇ ਜੀ,
ਇਕੱਠੀ ਹੋਣ ਦਾ ਹੁਣ
ਨਹੀਂ, ਕਾਰਨ ਇਹ ਹੈ ਕਿ ਫਿਰ ਵੀ ਉਸ ਤੋਂ ਬਾਅਦ ਵੀ
ਦੇਖੋ, ਇੰਨਾ ਸਭ ਕੁਝ ਅਸੀਂ ਰੋਕਿਆ, ਸਭ ਕੁਝ ਕੀਤਾ, ਉਸ ਤੋਂ ਬਾਅਦ ਵੀ ਅੱਜ ਇੱਥੇ ਲੇਬਰ ਆ ਕੇ ਕੰਪਨੀ ਵੱਲੋਂ ਲਗਵਾਇਆ ਜਾ ਰਿਹਾ। ਇਹ ਸਭ ਲਈ ਹਾਨੀਕਾਰਕ ਹੈ। ਇਹ ਮੇਬੀ ਏਅਰਟੈਲ ਦਾ ਹੈ ਸ਼ਾਇਦ ਹੈ, ਏਅਰਟੈਲ ਦਾ ਹੈ, ਠੀਕ ਹੈ ਨਾ? ਪਹਿਲਾਂ ਇਹਨਾਂ ਨੇ ਕਿਹਾ ਕਿ ਜੀ ਉੱਪਰ ਅਸੀਂ ਲੈਂਟਰ ਪਾਉਣ ਲੱਗੇ ਹਾਂ ਜੀ, ਤਾਂ ਕਰਕੇ ਇਹਨਾਂ ਨੇ ਚੋਰੀ ਅੰਦਰ ਬੰਦੇ ਬੁਲਾਏ।
ਲੋਕ ਹੀ ਇੱਥੇ ਸਫਰ ਕਰ
ਉਹ ਤਾਂ ਜੇ ਅਸੀਂ ਨਾ ਇਸ ਚੀਜ਼ ਨੂੰ ਫੜਦੇ ਤੇ ਹੁਣ ਤੱਕ ਤਾਂ ਇਹ ਲੱਗ ਚੁੱਕੇ। ਜੇ ਅਸੀਂ ਉਸ ਦਿਨ ਇਹਨਾਂ ਨੂੰ ਨਾ ਰੋਕਦੇ, ਸਭ ਕੁਝ ਕਰਦੇ, ਤੇ ਅੱਜ ਇੱਥੇ ਟਾਵਰ ਲੱਗ ਚੁੱਕੇ ਸੀਗੇ। ਉਹ ਅੱਜ ਜਿਨ੍ਹਾਂ ਨੂੰ ਬਦਨਾਮ ਕਰ ਰਹੇ, ਉਹਨਾਂ ਦੀ ਵਜ੍ਹਾ ਨਾਲ ਟਾਵਰ ਰੁਕੇ ਹੋਏ ਨੇ, ਕਿਉਂਕਿ ਅਸੀਂ ਅੱਗੇ ਭੁਗਤ ਚੁੱਕੇ। ਪਿੱਛੇ ਸਾਡੇ ਦੋ ਤਿੰਨ ਟਾਵਰ ਲੱਗੇ ਹੋਏ ਨੇ। ਮੇਰੇ ਫਾਦਰ ਇਨ ਲਾ ਨੂੰ ਕੈਂਸਰ ਡਾਇਗਨੋਜ਼ ਹੋਇਆ, ਆਂਟੀ ਨੂੰ ਬ੍ਰੇਨ ਟਿਊਮਰ ਡਾਇਗਨੋਜ਼ ਹੋਇਆ, ਹੋਰ ਇੰਨੇ ਹੈਲਥ ਇਸ਼ੂਜ਼ ਚੱਲ ਰਹੇ ਨੇ। ਕਿਸ ਪਰਪਸ ਦੇ ਲਗਵਾਇਆ ਜਾ ਰਿਹਾ? ਜੇ ਮਨੀ ਇਸ਼ੂ ਨਹੀਂ ਹੈ, if there is no money issue, then ਤੁਸੀਂ ਕਿਉਂ ਲਗਵਾ ਰਹੇ ਹੋ?
ਦੇਖੋ, ਜਦੋਂ ਕੋਈ ਐਸੀ ਐਕਟੀਵਿਟੀ
ਔਰ ਫਿਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਨੂੰ ਗਾਲਾਂ ਕੱਢੀਆਂ, ਔਰ ਅੱਜ ਤੁਸੀਂ ਅੱਜ ਤੁਸੀਂ ਕਹਿੰਦੇ ਹੋ ਗਾਲਾਂ ਕੱਢੀਆਂ, ਗਾਲਾਂ ਲੇਬਰ ਨੂੰ ਕੱਢੀਆਂ।
ਇਹ ਗਲਤ ਬਿਆਨ ਦੇ ਰਹੇ।
ਕੱਲ ਜੇ ਤੁਸੀਂ ਰਿਵਾਲਵਰ ਦੀ ਕਿਸੇ ਚੀਜ਼ ਦੀ ਧਮਕੀਆਂ ਦੋਗੇ, ਆਬਵੀਅਸ ਕੋਈ ਜਣਾ ਵੀ ਬੋਲੇਗਾ।
ਜੇ ਤੁਹਾਡੇ ਕੋਲ ਕੋਈ ਚੀਜ਼ ਹੈ, ਤੁਸੀਂ ਉਹਦਾ ਗਲਤ ਯੂਜ਼ ਨਹੀਂ ਕਰ ਸਕਦੇ।
ਉਹਨਾਂ ਦੇ ਵਾਈਫ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ, ਸੰਧੂ ਜੀ ਨੂੰ ਬੜੀ ਮੁਸ਼ਕਲ ਅੰਦਰ ਕਮਰੇ 'ਚ ਬੰਦ ਕੀਤਾ, ਰਿਵਾਲਵਰ ਲੈ ਕੇ ਆ ਰਹੇ ਸੀਗੇ।
ਬੜੀ ਮੁਸ਼ਕਲ ਨਾਲ ਅਸੀਂ ਬੰਦ ਕੀਤਾ, ਉਹ ਆ ਹਾਂਜੀ।
ਮਤਲਬ ਇੱਕ ਏਰੀਆ ਦੇ ਵਿੱਚ ਰਿਵਾਲਵਰ ਅਲਾਉ ਹੈ ਇਸ ਤਰ੍ਹਾਂ?
ਕੀ ਨਾਮ ਹੈ ਤੁਹਾਡਾ, ਕਿਹੜਾ ਇਲਾਕਾ, ਕੀ ਮਾਮਲਾ ਪੂਰਾ ਜੀ?
ਜੀ, ਅਸੀਂ ਘੁੰਮਣ ਨਗਰ ਏ ਵਿੱਚ ਰਹਿੰਦੇ ਆ ਤੇ ਇੱਥੇ ਸਾਰੇ ਅਸੀਂ ਇਕੱਠੇ ਹੋਏ ਆ ਕਿ ਇੱਥੇ ਇੱਕ ਨਾਲ ਹੀ ਸਾਡੇ ਨਜ਼ਦੀਕ ਵਿੱਚ 100 ਮੀਟਰ ਦੀ ਦੂਰੀ ਤੇ ਇੱਕ ਘਰ ਹੈ, ਜਿਹੜਾ ਟਾਵਰ ਲਾਉਣ ਦੀ ਤਿਆਰੀ 'ਚ ਕਰ ਰਹੇ ਸੀ ਤੇ ਅਸੀਂ ਉਹ ਟਾਵਰ ਲਾਉਣ ਨਹੀਂ ਦੇ ਰਹੇ। ਮੁਹੱਲੇ ਵਾਲੇ ਸਾਰੇ ਇਕੱਠੇ ਹੋਏ ਸੀ, ਕੰਮ ਕਿ ਅਸੀਂ ਟਾਵਰ ਲਾਉਣ ਨਹੀਂ ਦੇਣਾ। ਕਿਉਂ? ਕਿਉਂਕਿ ਇੱਕ ਤੇ ਇਹ ਫਿਜ਼ੀਕਲ ਡੈਮੇਜ, ਬਿਲਡਿੰਗ ਹੈਗੀ ਬਹੁਤ ਪੁਰਾਣੀ ਤੇ ਇਹ ਕਿਸੇ ਟਾਈਮ ਵੀ ਬਿਲਡਿੰਗ ਗਿਰ ਸਕਦੀ ਹੈ ਔਰ ਫਿਜ਼ੀਕਲ ਡੈਮੇਜ ਵੀ ਹੋ ਸਕਦਾ ਲੋਕਾਂ ਨੂੰ। ਇਹ ਹੈਗਾ ਫਸਟ ਕੰਸਰਨ ਸਾਰੇ ਮੁਹੱਲੇ ਵਾਲੇ ਦਾ। ਸੈਕੰਡ ਕੰਸਰਨ ਹੈ ਕਿ ਜਿਹੜੀ ਇਹ ਇਲੈਕਟ੍ਰੋਮੈਗਨੈਟਿਕ ਵੇਵਸ ਜਿਹੜੀਆਂ ਛੱਡਦੇ ਨੇ, ਜਿਹੜੇ ਇਹ ਟਾਵਰ ਚੋਂ ਜਿਹੜੀਆਂ ਵੇਵਸ ਨਿਕਲਦੀਆਂ ਨੇ, ਉਹ ਹੈਲਥ ਹੈਜ਼ਰਡਸ ਨੇ ਸਾਡੇ ਵਾਸਤੇ। ਤੇ ਇੱਥੇ ਕਈ ਲੋਕਾਂ ਨੂੰ ਹੈਲਥ ਹੈਜ਼ਰਡਸ ਪਹਿਲਾਂ ਹੋ ਚੁੱਕਿਆ। ਪਹਿਲਾਂ ਦੋ ਜਿਹੜੇ ਟਾਵਰ ਲੱਗੇ ਨੇ, ਉਹਦੇ ਕਰਕੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਮੇਰੇ ਮਦਰ ਨੂੰ ਈਵਨ ਕੈਂਸਰ ਹੋ ਗਿਆ ਸੀ। ਇੱਥੇ ਆਸ-ਪਾਸ ਬ੍ਰੇਨ ਟਿਊਮਰ ਦੇ ਬੜੇ ਪੇਸ਼ੈਂਟ ਹੈਗੇ ਨੇ, ਕੈਂਸਰ ਦੇ ਚਾਰ ਪੰਜ ਪੇਸ਼ੈਂਟ ਹੋ ਗਏ ਨੇ। ਲੇਕਿਨ ਉਹ ਇਸ ਕਰਕੇ ਇਹ ਹੁਣ ਜਿਹੜਾ ਨਵਾਂ ਟਾਵਰ ਲੱਗਣ ਜਾ ਰਿਹਾ ਹੈ, ਅਸੀਂ ਸਾਰੇ ਜਣੇ ਇਕੱਠੇ ਹੋਏ ਆ ਕਿ ਸਹਿਮਤੀ ਨਾਲ ਇਹਨਾਂ ਨੂੰ ਕਹਿ ਦਈਏ ਪਿਆਰ ਨਾਲ ਕਿ ਤੁਸੀਂ ਨਾ ਲਗਾਓ। ਜੇ ਨਹੀਂ ਲਗਾਣਗੇ ਤੇ ਫਿਰ ਅਸੀਂ ਕੋਰਟ ਦੇ ਥਰੂ ਜਾਂ ਅਸੀਂ ਲੀਗਲ ਐਕਸ਼ਨ ਇਹਨਾਂ ਦੇ ਅਗੇਂਸਟ ਲਵਾਂਗੇ।
ਫਿਰ ਤੁਸੀਂ ਡੀਸੀ ਨੂੰ ਜਾਂ ਕੋਈ
ਅਸੀਂ ਡੀਸੀ ਨੂੰ ਵੀ ਆਲਰੇਡੀ ਇੱਕ ਐਪਲੀਕੇਸ਼ਨ ਦੇ ਚੁੱਕੇ ਹਾਂ। ਡੀਸੀ ਨੂੰ ਐਪਲੀਕੇਸ਼ਨ, ਹੁਣ ਕੋਰਟ ਵਿੱਚ ਵੀ ਅਸੀਂ ਇਹ ਪਟੀਸ਼ਨ ਪਾਈ ਹੈ। ਉਹ ਪਟੀਸ਼ਨ ਪਾਉਣ ਨੂੰ ਦੇਖੋ, ਪਟੀਸ਼ਨ ਅੱਜ ਪਾਤੀ।
ਡੀਸੀ ਕਦੋਂ ਮਿਲੀ ਸੀ?
ਡੀਸੀ ਨੂੰ ਅਸੀਂ ਕੱਲ ਮਿਲ ਕੇ ਆਏ ਸੀ। ਅੱਜ ਪਟੀਸ਼ਨ ਕੋਰਟ ਵਿੱਚ ਵੀ ਪੈ ਚੁੱਕੀ ਹੈ ਤੇ ਉਹਦਾ I think ਬਹੁਤ ਬੜੀ ਜਲਦੀ ਉਹਦੇ ਰਿਜ਼ਲਟ ਆ ਜਾਣਗੇ ਤੇ ਅਸੀਂ
ਕਾਰਨ ਕੀ ਹੈ ਇਕੱਠੇ ਹੋਣ ਦਾ ਅੱਜ ਕੀ?
ਅਸੀਂ ਕਾਰਨ ਇਹ ਹੈ ਕਿ ਅਸੀਂ ਸਾਰੇ ਇਹਨਾਂ ਨੂੰ ਅਸੀਂ ਟਾਵਰ ਲੱਗਣ ਨਹੀਂ ਦੇਣਾ ਇੱਥੇ। ਮੁਹੱਲੇ ਵਾਲਾ ਕੋਈ ਵੀ ਸਹਿਮਤ ਨਹੀਂ ਹੈਗਾ। ਜਿਹੜੇ ਜਿਹੜੇ ਲਗਾ ਰਹੇ ਨੇ ਮੁਹੱਲੇ ਵਾਲੇ, ਇਹਨਾਂ ਦੇ ਕੋਲ ਜਿਹੜਾ ਟਾਵਰ ਲੱਗਾ ਸੀ, ਇਹ ਵੀ ਇਹਦੇ ਅਗੇਂਸਟ ਸੀ। ਅੱਜ ਇਹ ਖੁਦ ਲਾ ਰਹੇ ਨੇ। ਪਹਿਲਾਂ ਇਹ ਅਗੇਂਸਟ ਬੋਲਦੇ ਸੀ, ਅੱਜ ਇਹ ਖੁਦ ਲਾ ਰਹੇ ਨੇ। ਕਿਉਂ ਲਗਾ ਰਹੇ ਨੇ, ਇਹ ਨਹੀਂ ਸਾਨੂੰ ਪਤਾ ਕਿਉਂ ਲਗਾ ਰਹੇ ਨੇ।
ਇਹਨਾਂ ਦਾ ਕਹਿਣਾ ਆਲਰੇਡੀ ਪਹਿਲਾਂ ਉਹ ਟਾਵਰ ਲੱਗਿਆ
ਹਾਂ, ਲੱਗੇ ਹੋਏ ਨੇ। ਇਹ ਉਹਦੇ ਅਗੇਂਸਟ ਖੜੇ ਸੀ ਉਸ ਟਾਈਮ, ਉਸ ਟਾਈਮ ਖੜੇ ਸੀ ਇਹ ਉਹਦੇ ਕਿਉਂ ਜਦੋਂ ਲੱਗਾ ਸੀ।
ਕੋਈ ਸਹਿਮਤੀ ਲਈ ਗਈ ਮਹੱਲੇ ਵਾਲਿਆਂ ਦੀ?
ਇਹਦੀ ਕਿਸੇ ਦੀ ਸਹਿਮਤੀ ਨਹੀਂ ਲਈ, ਕਿਸੇ ਦੀ ਸਹਿਮਤੀ ਨਹੀਂ, ਈਵਨ ਪੜੋਸੀ ਦੀ ਸਹਿਮਤੀ ਨਹੀਂ, ਆਸ-ਪਾਸ ਕਿਸੇ ਦੀ ਸਹਿਮਤੀ ਨਹੀਂ। ਸਭ ਤੋਂ ਵੱਡੀ ਗੱਲ ਹੈ ਕਿ ਬਿਲਡਿੰਗ ਬਹੁਤ ਪੁਰਾਣੀ ਹੈ, ਇਹਨੂੰ 30 ਸਾਲ ਪੁਰਾਣੀ ਬਿਲਡਿੰਗ ਹੈ ਜੀ।
ਤੁਹਾਡੇ ਏਰੀਆ ਐਮਸੀ ਵੀ ਆਇਆ ਸੀ, ਐਮਸੀ ਵੀ ਹੋਏਗਾ।
ਇਹ ਕਿਸੇ ਦੀ ਗੱਲ ਨਹੀਂ ਸੁਣੀ ਇਹਨਾਂ ਨੇ, ਧੱਕੇ ਨਾਲ ਲਵਾ ਰਹੇ ਨੇ, ਧੱਕੇ ਨਾਲ ਲਵਾ। ਜੇ ਇਹ ਧੱਕਾ ਕਰ ਸਕਦੇ ਨੇ ਤੇ ਸਾਰੀ ਜਿਹੜੀ ਮੁਹੱਲੇ ਵਾਸੀ ਨੇ ਵੀ ਧੱਕੇ ਨਾਲ ਅਸੀਂ ਇੱਥੋਂ ਕਰ ਸਕਦੇ, ਧੱਕੇ ਨਾਲ ਕੱਢ ਸਕਦੇ ਹਾਂ, ਧੱਕੇ ਨਾਲ।